ਕਹਿੰਦੇ ਆਹ ਸੀ ਮਹਾਦਾਨੀ ਸਰਦਾਰ ਪਾਲਾ ਸਿੰਘ ਜੀ। ਇਹਨਾਂ ਦੀ ਬਹੁਤ ਵੱਡੀ ਦੇਣ ਆ ਸਕੂਲ ਨੂੰ, ਪਿੰਡ ਨੂੰ ਵੀ ਬਹੁਤ ਵੱਡੀ ਦੇਣ ਆ, ਕਿਉਂਕਿ ਜਿਹੜੀ ਜ਼ਮੀਨ ਸੀ ਇਹਨਾਂ ਦੀ, ਉਹ ਜ਼ਮੀਨ ਦੇ ਵਿੱਚ ਹੀ ਮੰਡੀ ਬਣੀ ਹੋਈ ਆ ਤੇ ਉਹ ਅਸੀਂ ਅੱਡ ਬਣਾਵਾਂਗੇ ਵੀਡੀਓ, ਉਹ ਤੇ ਤੁਹਾਨੂੰ ਚਾਰ ਲਾਈਨਾਂ ਅੱਡ ਸੁਣਾਵਾਂਗੇ। ਤੇ ਬਾਕੀ ਸਕੂਲ ਦੇ ਉੱਤੇ ਬਾਈ ਰੇਡਰ ਨੇ ਚਾਰ ਕੁ ਲਾਈਨਾਂ ਲਿਖੀਆਂ ਤੇ ਉਹ ਤੁਹਾਨੂੰ ਸੁਣਾਉਣਗੇ ਬਾਈ ਹੁਣੀ। ਤੇ ਰੇਡਰ ਬਾਈ, ਆਪਾਂ ਕਰਗੇ ਸਟਾਰਟ ਫਿਰ?
ਕਰ ਦੋ ਜੀ।
ਸੁਣਾ ਦਿਓ ਦੋ ਕੁ ਲਾਈਨਾਂ ਆਪਣੇ ਪਿੰਡ ਵਾਸਤੇ, ਪਤਾ ਗਾਂਹ ਵਾਲੇ ਪਿੰਡਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਸਕੂਲ ਕਿਹੜੀ ਥਾਂ 'ਚ ਬਣਿਆ ਵਾ, ਕੌਣ ਕਿਹੜਾ ਕਿਹੜਾ ਦਾਨੀ ਸੀਗਾ ਜਿਹਨੇ ਇਹ ਸਕੂਲ ਬਣਾਇਆ, ਹਨਾ?
ਠੀਕ ਹੈ ਜੀ, ਠੀਕ ਹੈ। ਕਹਿੰਦਾ ਜਿਹਦਾ ਦਿਲ ਸੀ ਵੱਡਾ, ਜਿਗਰਾ ਵੱਡਾ, ਕਹਿੰਦਾ ਇੱਕ ਸੀ ਦਾਨੀ ਹੋਇਆ।
ਹਾਂ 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 ਹਾਂ, ਹਾਂ।
ਜਿਹਦਾ ਦਿਲ ਸੀ ਵੱਡਾ, ਜਿਗਰਾ ਵੱਡਾ, ਇੱਕ ਸੀ ਦਾਨੀ ਹੋਇਆ।
ਹਾਂ।
ਕਹਿੰਦਾ ਆਪਣੀ ਵੀ ਪਰਵਾਹ ਨਾ ਕੀਤੀ, ਸਭ ਪਿੰਡ ਦੇ ਲਈ ਖੋਇਆ।
ਹਾਂ, ਹਾਂ।
ਕਹਿੰਦਾ ਆਓ ਰਲ ਮਿਲ ਆਪਾਂ ਸਾਰੇ, ਆਓ ਰਲ ਮਿਲ ਆਪਾਂ ਸਾਰੇ, ਸਕੂਲ ਦੀ ਕਰੇ ਸਫਾਈ।
ਹਾਂ, ਹਾਂ, ਹਾਂ।
ਕਹਿੰਦਾ ਮੈਂ ਮਹਾਦਾਨੀ ਦਾ ਸਤਿਕਾਰ ਕਰਾਂ, ਜਿਹਨੇ ਜਿੰਦ ਬੱਚਿਆਂ ਲੇਖੇ ਲਾਈ।
ਹਾਂ, ਬੱਲੇ ਬੱਲੇ! ਬਹੁਤ ਸੋਹਣਾ,
ਕਹਿੰਦਾ ਮੈਂ ਬਾਬੇ ਪਾਲੇ ਦਾ ਸਤਿਕਾਰ ਕਰਾਂ, ਜਿਹਨੇ ਜਿੰਦ ਬੱਚਿਆਂ ਲੇਖੇ ਲਾਈ।
ਬਹੁਤ ਸੋਹਣਾ ਗਾਇਆ ਬਾਈ। ਤੇ ਹੋਰ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਬਾਈ, ਆਹ ਬਾਈ ਖੜੇ ਆਪਣੇ ਇਧਰ, ਵੀ ਆਪਣੀ ਬਾਬੇ ਦਾ ਬੁੱਤ ਇਹਦੇ ਉੱਤੇ ਕੋਈ ਢਕਿਆ ਜਾਵੇ ਤਾਂ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇਹ ਆਪਣੀ ਨਿਸ਼ਾਨੀ ਦੇਣ ਬਹੁਤ ਵੱਡੀ ਹੈ।
ਹਾਂ, ਹਾਂ ਹਾਂ ਹਾਂ, ਹਾਂ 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 ਹਾਂ, ਵੀ ਕੋਈ ਲੱਗਦਾ ਕੋਈ ਬਾਹਲਾ ਕੋਈ ਵੱਡਾ ਕੰਮ ਵੀ ਹੈ ਨਹੀਂ ਇਹ।
ਹੈ ਕਿ ਨਹੀਂ? ਦੇਣ ਵੱਡੀ ਹੈ ਨਾ, ਇਹਨੂੰ ਢਕਿਆ ਜਾਵੇ, ਇਹਦੇ ਤੇ ਹਾਂ, ਇਹਦੇ ਤੇ ਜਾਨਵਰ ਬਿੱਠਾਂ ਮਾਰਦੇ ਆ, ਇਹਦੇ ਬਸ ਥੰਮਲੇ ਕੱਢ ਕੇ ਚਾਰ ਚੁਫੇਰੇ ਢਕਿਆ ਜਾਵੇ।
ਹਾਂ ਹਾਂ ਹਾਂ,
ਚਲ ਇੱਥੇ ਆਉਂਦੀ ਆ ਕਈ ਵਾਰੀ ਸੰਗਤ ਚ, ਇਹਨੂੰ ਫਿਰ ਰੰਗ ਵੀ ਹੋ ਜਾਊਗਾ, ਵਧੀਆ ਬਣ ਜਾਊਗਾ।
ਹੂੰ ਹੂੰ ਹੂੰ। ਆਹ ਤਾਂ ਹੀ ਰੰਗ ਧੁੱਪ ਨਾਲ ਹੀ ਖਰਾਬ ਹੋਇਆ ਵਾ ਤੇ ਬਾਕੀ ਨਾਂ ਨੂੰ ਵੀ ਥੋੜਾ ਜਿਹਾ।
ਹਾਂ ਹਾਂ ਹਾਂ, ਤੇ ਇੰਨੇ ਨਾਲ ਫਿਰ ਜਦੋਂ ਇਹ ਚੀਜ਼ ਬਣ ਗਈ, ਚਲ ਇੱਥੇ ਕੋਈ ਸਫਾਈ ਸਫੂਈ ਦਾ ਫਿਰ ਇਹਦੀ ਫਿਰ ਥੋੜੀ ਜਿਹੀ ਘੱਟ ਕਰਨਾ।
ਹਾਂ, ਆਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਕੋਈ ਆਪਾਂ, ਕਿਉਂਕਿ ਐਡਾ ਵੱਡਾ ਦਾਨੀ ਹੋਇਆ ਹਨਾ।
ਹਾਂ ਹਾਂ ਹਾਂ
ਇਹਦੀ ਗੌਰ ਲੱਗਣ ਲੱਗ ਜੂਗੀ।
ਹਾਂ, ਵੀ ਜਿਹਨੇ ਇੰਨਾ ਕੁ ਕੀਤਾ ਹਨਾ ਆਪਣੇ ਪਿੰਡ ਦੀ ਖਾਤਰ, ਆਪਾਂ ਵੀ ਉਹਦਾ ਥੋੜਾ ਜਿਹਾ।
ਹਾਂ, ਇਹਦੀ ਗੌਰ ਹੋਣ ਲੱਗ ਜੂ। ਜੇ ਹੁਣ ਆਪਾਂ ਇਹ ਮੰਨ ਲਓ ਆਪਣੀ ਚੀਜ਼ ਇਹ ਬਣ ਗਈ ਹੈ, ਜੇ ਬਣੀ ਵੀ ਹੈ ਨਾ, ਤੇ ਫਿਰ ਇਹਦੀ ਆਪਾਂ ਹੁਣ ਗੌਰ ਵੀ ਤਾਂ ਕਰਨੀ ਚਾਹੀਦੀ ਹੈ ਕਿ ਨਹੀਂ?
ਹਾਂ ਹਾਂ ਹਾਂ, ਹੂੰ ਹੂੰ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਰੰਗ ਕਰ ਦਾਂਗੇ, ਦਾਨ ਬਹੁਤ ਮਹਾਨ ਆ।
ਕੋਈ ਇਹ ਗੁੱਸਾ ਨਹੀਂ ਹੈਗਾ, ਕੋਈ ਇਹ ਪਿਆਰ ਨਾਲ ਆਪਾਂ ਕਹਿ ਰਹੇ ਆ ਵੀ ਹਨਾ ਕੋਈ
ਬਾਕੀ
ਹਾਂ
ਆਪਾਂ।
ਦੀਵਾਲੀ ਵੇਲੇ ਇੱਥੇ ਦੀਵੇ ਦੂਵੇ ਲੱਗਦੇ ਆ, ਸਾਰੇ
ਹਾਂ, ਲੱਗਦੇ ਆ।
ਹਾਂ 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 ਹਾਂ
ਹਾਂ
ਲੋਕ ਪੂਜਣ ਆਉਂਦੇ ਆ।
ਹਾਂ ਹਾਂ ਹਾਂ
ਹਾਂ,
ਮੰਡੀ ਵੀ ਬਣੀ ਵੀ ਆ ਇਹਨਾਂ ਇਹਦੇ
ਹਾਂ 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 ਹਾਂ,
ਮੰਡੀ ਦੇ ਲਾ ਕੱਢੀ ਦੇਣ ਯਾਰ,
ਨਾਂ ਤੇ ਮੰਡੀ ਬਣੀ ਵੀ ਆ, ਇਹਨਾਂ ਨੇ ਬਣਾਇਆ।
ਹੂੰ ਹੂੰ
ਆਪਣੇ ਹੀ ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ ਗੀ, ਜੋ
ਵਾਹ,
ਹੂੰ ਹੂੰ,
ਸਾਰਾ ਬਸ ਦਾਨ
ਆਉਂਦੇ ਆ ਬਹੁਤ। ਇੱਥੇ ਬਰਾਤ ਆਈ ਸੀਗੀ, ਉਹ ਪੁੱਛਦੇ ਕਹਿੰਦੇ ਵੀ ਕੌਣ ਆਏ?
ਹਾਂ ਹਾਂ ਹਾਂ।
ਅਸੀਂ ਕਿਹਾ ਵੀ ਐਂ ਕਰਕੇ ਜੀ ਬਰਾਤ ਆਈ ਸੀਗੀ, ਉਹ ਪੁੱਛਦੇ ਸੀਗੇ ਇੱਥੇ ਵੀ ਇਹ ਕੌਣ ਆ।
ਅੱਛਾ, ਵੀ ਕੋਈ ਬਰਾਤ ਆਈ ਸੀਗੀ। ਹਾਂ ਹਾਂ ਹਾਂ,
ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਬਾਬਾ ਜੀ ਮਹਾਪਾਲਾ ਆਏ, ਇਹਨੇ ਮਹਾਂ ਦਾ ਹੀ ਪਾਲਾ ਆਏ ਬਾਬਾ, ਇਹਨੇ ਜਾਣੀ ਕਿ ਸਾਰੀ ਪੈਲੀ ਸਕੂਲ ਨੂੰ ਦਾਨ ਕਰਤੀ ਤੇ ਇਹਦੀ ਦਾਨ ਕੀਤੀ ਪੈਲੀ ਦੇ ਵਿੱਚ ਮੰਡੀ ਬਣੀ ਵੀ ਆ, ਮੰਡੀ ਵੀ ਬਣੀ ਵੀ ਆ ਵੀ ਸਾਰੀ ਸਕੂਲ ਦੀ ਮਗਰ ਵੀ।
ਮਹਾਦਾਨੀ ਪਾਲਾ ਹੈ। ਹੂੰ, ਮੰਡੀ ਵੀ ਬਣੀ ਹੋਈ।